ਕਿਸੇ ਤੇ ਤੇ ਮਿਹਰ ਹੋ ਗਈ, ਕਿਸੇ ਦੇ ਤੇ ਵਿਚਾਰ ਬੰਦ ਹੋ ਗਏ। ਪਤਾ ਗੁਰਬਾਣੀ 'ਚ ਕੀ ਲਿਖਿਆ? ਜਿੰਨੇ ਤੁਸੀਂ ਆ ਸਾਰੇ, ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਤੁਸੀਂ ਬਾਣੀ ਦੇ ਪ੍ਰੇਮੀ ਤੇ ਬਾਣੀ ਦੇ ਵਾਕਫ ਵੀ ਹੋ। ਮੈਂ ਨਹੀਂ ਕਹਿੰਦਾ ਤੁਸੀਂ ਕੋਰੇ ਹੋ ਜਾਂ ਤੁਹਾਡੇ ਕੋਲ ਬਾਣੀ ਨਹੀਂ ਹੈਗੀ। ਮੇਰੀ ਇੱਛਾ ਹੈ, ਮੇਰੀ ਭਾਵਨਾ ਹੈ ਵੀ ਜਿੰਨੇ ਤੁਸੀਂ ਨਗਰ ਕੀਰਤਨਾਂ 'ਚ, ਰੈਣ ਸਬਾਈਆਂ 'ਚ ਜੁੜਨ ਵਾਲੇ ਹੋ, ਤੁਹਾਡੇ ਕੋਲ ਬਾਣੀ ਦੇ ਭੰਡਾਰੇ ਹੈਗੇ। ਵਿਚਾਰ ਮਾਰੇ ਨਹੀਂ, ਕੇਵਲ ਅਜੇ ਕਹੋ, ਜਿਸ ਬੰਦੇ ਨੇ ਆਪਣੇ ਵਿਚਾਰ ਮਾਰਤੇ ਅੰਦਰਲੇ, ਤੁਸੀਂ ਸੋਚੋ ਉਸ ਬੰਦੇ ਕੋਲ ਕਿੰਨੀ ਸ਼ਾਂਤੀ ਹੋਊਗੀ। ਸਾੜਾ ਕਾਹਦਾ? ਸੜਦਾ ਕਿਉਂ ਇਨਸਾਨ? ਮੈਨੂੰ ਵੇਖ ਰਿਹਾ ਤੇ ਕੁਝ ਸੋਚ ਰਿਹਾ, ਇਹ ਜਥੇ ਦਾ ਸਿੰਘ ਨਹੀਂ, ਇਹ ਵੀ ਵਿਚਾਰ ਚੱਲ ਰਿਹਾ। ਤੁਸੀਂ ਜਥੇ 'ਚ ਕਿਉਂ ਵੰਡੇ ਗਏ? ਤੁਸੀਂ ਆਹ ਵਿਚਾਰ ਬਣਾਓ, ਅਸੀਂ ਗੁਰੂ ਕੇ ਸਿੱਖ ਹਾਂ, ਇੱਕ ਪਿਤਾ। ਕੋਈ ਗੱਲ ਨਹੀਂ, ਕੋਈ ਜਥੇ 'ਚ ਵਿਚਰ ਰਿਹਾ, ਕੋਈ ਟਕਸਾਲ 'ਚ ਵਿਚਰ ਰਿਹਾ, ਕੋਈ ਕਿਤੇ ਵਿਚਰ ਰਿਹਾ, ਉਹ ਆਪੋ ਆਪਣੀ ਦੌੜ ਹੈ। ਜਿੱਧਰ ਜਿੱਤ ਜਿੱਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਣਾ। ਉਹਨੂੰ ਪਤਾ ਹੈ ਕਿਹਨੂੰ ਕਿੱਥੇ ਪਾਉਣਾ। ਇਹ ਵਿਚਾਰ ਵੀ ਹੁਣ ਅੰਦਰ ਕਿਉਂ ਚੱਲੇ? ਵਿਚਾਰ ਮਾਰੇ ਜਿਸ ਬੰਦੇ ਦੇ, ਉਹਨੂੰ ਕੀ ਮਿਲਿਆ ਜੀ? ਉਹ ਤਰ ਗਿਆ ਏ। ਜਿਸ ਬੰਦੇ ਦੇ ਥਾਟ ਬੰਦ ਹੋ ਗਏ ਨੇ, ਤੇ ਇਹ ਨਾ ਕਹਿਣਾ ਵੀ ਹੋ ਨਹੀਂ ਸਕਦੇ। ਉੱਥੇ ਜਿੱਥੋਂ ਤੂੰ ਆਇਆ ਉੱਥੇ ਕਈਆਂ ਦੇ ਹੋਏ ਸੀ, ਹੋਏ ਕਿ ਨਹੀਂ? ਨਾਨਕ ਲਾਲੋ ਐਸੀਆਂ ਰੰਗੀਆਂ ਰੂਹਾਂ, ਐਸੀਆਂ ਰੰਗੀਆਂ ਰੂਹਾਂ, ਕੋਈ ਵੱਖਰਾ ਹੀ ਨਸ਼ਾ ਚੜ੍ਹ ਗਿਆ ਸੀ। ਤੁਸੀਂ ਵੀ ਇਸ ਥਿਊਰੀ ਤੇ ਕੰਮ ਕਰੋ ਮੇਰੇ ਭੈਣ ਭਰਾ। ਤੁਹਾਡੇ ਚਰਨ ਧੋ ਕੇ ਪੀਣਾ ਵੀ ਤੁਸੀਂ ਗੁਰੂ ਨਾਨਕ ਸਾਹਿਬ ਨਾਲ ਪਿਆਰ ਕਰਨ ਵਾਲੇ ਕੀਰਤਨੀ ਹੋ, ਨਾਮ ਜਪਣ ਵਾਲੇ ਜੇ। ਇਸ ਥਿਊਰੀ ਤੇ ਵੀ ਕੰਮ ਕਰੋ ਵੀ ਨਾਮ ਜਪਦਿਆਂ ਜਪਦਿਆਂ ਇੱਕ ਦਿਨ ਮੇਰੇ ਵਿਚਾਰ ਬੰਦ ਹੋ ਜਾਣਾ। ਜਿਹਦੇ ਵਿਚਾਰ ਬੰਦ ਹੋ ਜਾਂਦੇ ਉਹ ਤਰੇ। ਪਹਿਲੋਂ ਡੁੱਬਦਾ ਪਾਣੀ ਤੇ ਹੈ ਨਹੀਂ, ਡੁੱਬ ਕਿੱਥੇ ਰਿਹਾ? ਸਮੁੰਦਰ ਤਾਂ ਦੂਰ ਹੈ। ਆਪਣੇ ਥਾਟਾਂ ਵਿੱਚ, ਆਪਣੇ ਵਿਚਾਰਾਂ 'ਚ ਮੇਰੀ ਸੁਰਤ ਡੁੱਬੀ ਪਈ। ਨਹੀਂ ਹਾਲੀ ਪਤਾ ਲੱਗਿਆ ਜੀ ਨਾ, ਤੂੰ ਤੇ ਫਿਰ ਭੱਜਿਆ ਸਨ ਇਹਦੇ ਮਗਰ, ਭੱਜਿਆ ਹੀ ਸਨ, ਆਇਆ ਤੇ ਭੱਜਾਂ ਨਹੀਂ ਤਾਂ ਐਂ ਮਿੱਟੀ ਹੋ ਕੇ ਬੈਠਾ ਰਹਿੰਦਾ। ਜਿਹਦੇ ਵਿਚਾਰ ਮਰ ਗਏ, ਸਭ ਤੋਂ ਪਹਿਲਾਂ ਉਹਨੂੰ ਗੁਰੂ ਨਾਨਕ ਸਾਹਿਬ ਨੇ ਸਰਟੀਫਿਕੇਟ ਦਿੱਤਾ, ਤਰ ਗਿਆ ਹੈ। ਮੈਂ ਨਹੀਂ, ਧਨਾਸਰੀ ਰਾਗ ਵਿੱਚ ਸਾਹਿਬ ਕਹਿੰਦੇ ਵਿਚਾਰ ਮਾਰੇ, ਜਿਹੜਾ ਸ਼ਬਦ ਹੈ ਨਾ ਤੀਰਥ ਨਾਵਣ ਜਾਉ, ਇਹਦੇ ਅੱਗੇ ਜਾ ਕੇ ਬਚਨ ਵਿਚਾਰ ਮਾਰੇ ਤੇ ਪਹਿਲੋਂ ਆਇਆ ਤਰੇ। ਵਿਚਾਰਾਂ ਦੇ ਪਾਣੀ 'ਚ ਡੁੱਬਾ ਡੁੱਬਾ ਜਿਹੜਾ ਸੀ ਨਾ, ਉਹਦੇ ਵਿੱਚੋਂ ਆਪ। ਜਿਸ ਘੜੀ ਤੁਹਾਡੇ ਅੰਦਰ ਕੋਈ ਥਾਟ ਨਹੀਂ ਚੱਲ ਰਿਹਾ, ਸਮਝ ਲਓ ਤੁਸੀਂ ਡੁੱਬੇ ਨਹੀਂ, ਤਰੇ ਹੋ। ਤੇ ਉਸ ਤਰ੍ਹਾਂ ਦੀ ਘੜੀ ਜਪੋ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹਾ, ਆਖੋ ਸਤਨਾਮ ਸ੍ਰੀ। ਇੱਕ ਬੋਲ ਬੋਲ ਗਿਆ ਸੁਣਿਆ, ਜਦੋਂ ਕੋਈ ਵਿਚਾਰਾਂ ਤੋਂ ਰਹਿਤ ਹੋ ਕੇ ਨਾਮ ਜਪਦਾ ਹੈ ਨਾ, ਤੇ ਮੇਰਾ ਬਾਪ ਬੜਾ ਖੁਸ਼ ਹੁੰਦਾ, ਕਹਿੰਦਾ ਮੇਰੇ ਵਰਗਾ ਹੋ ਗਿਆ ਹੈ, ਕਿਉਂਕਿ ਮੇਰੇ 'ਚ ਥਾਟ ਕੋਈ ਨਹੀਂ ਤੇ ਮੇਰੇ ਸਿੱਖ ਵਿੱਚ ਵੀ ਜਿਹਦੇ ਮਰੇ ਨੇ। ਕੋਸ਼ਿਸ਼ ਕਰੋ ਇਸ ਥਿਊਰੀ ਤੇ ਪੜ੍ਹੋ। ਅਜੇ ਤੇ ਇਸ ਥਿਊਰੀ ਤੇ ਨਹੀਂ ਅਸੀਂ ਕੰਮ ਕਰ ਰਹੇ, ਵਰਕ ਨਹੀਂ ਕਰ ਰਹੇ ਇਸ ਥਿਊਰੀ ਤੇ। ਆਖੋ ਵਾਹਿਗੁਰੂ। ਪਤਾ ਲੱਗ ਰਿਹਾ ਪੁੱਤ, ਇਸ ਥਿਊਰੀ ਤੇ ਵਰਕ ਨਹੀਂ ਕਰ ਰਹੇ, ਕੇਵਲ ਜਪ ਰਹੇ। ਉਹ ਜਪਣ ਦੇ ਨਾਲ ਨਾਲ ਅੰਦਰ ਵਿਚਾਰ ਚੱਲਣ ਡਏ, ਕੌਣ ਮੱਥਾ ਟੇਕਣ ਆਇਆ ਹੈ, ਪੱਖਾ ਚੱਲ ਰਿਹਾ ਹੈ, ਲੰਗਰ 'ਚ ਕੀ ਬਣਿਆ ਹੈ, ਕਿਹੜਾ ਰਾਗੀ ਆਊ, ਕਿਹੜਾ, ਇਹ ਸਭ ਕੁਛ ਹੋਰ ਚੱਲ ਰਿਹਾ। ਇੱਕ ਸ਼ਬਦ ਆ, ਆਖੋ ਵਾਹਿਗੁਰੂ, ਜਿਹਨੂੰ ਵੀਰ ਜੀ ਕਹਿੰਦੇ ਸੁੰਨ। ਬੋਲੋ ਬੋਲੋ, ਪੜ੍ਹਿਆ ਗੁਰਬਾਣੀ 'ਚ? ਪੜ੍ਹਿਆ ਨਾ ਸੁੰਨ ਅਰਥ ਕੀ? ਵਿਚਾਰਾਂ ਤੋਂ ਰਹਿਤ। ਸੁੰਨ ਉਹਨੂੰ ਕਹਿੰਦੇ ਜੀ ਕੋਈ ਤੁਹਾਡੇ ਹੱਥ ਸੁੰਨ ਹੋ ਜਾਂਦੇ ਆ ਤੇ ਖੂਨ ਦੀ ਸਰਕੂਲੇਸ਼ਨ ਸਾਰੀ ਰੁਕ ਜਾਂਦੀ ਹੈ, ਸਭ ਕੁਝ ਹੋ ਜਾਂਦਾ। ਤੁਸੀਂ ਕਹਿੰਦੇ ਮੇਰੇ ਹੱਥ, ਕਦੀ ਖੋਪਰੀ ਵੀ ਸੁੰਨ ਹੋਊਗੀ, ਕੋਈ ਭਾਗਾਂ ਵਾਲੀ ਘੜੀ ਆਊਗੀ ਜਦੋਂ ਖੋਪਰੀ ਸੁੰਨ ਹੋ ਗਈ, ਵਿਚਾਰ ਕੋਈ ਨਹੀਂ ਚੱਲ ਰਿਹਾ। ਪਤਾ ਲੱਗਾ ਜੀ? ਆਖਿਆ ਜੀ 1 ਮਿੰਟ ਦੀ ਸੁੰਨ, ਕਹਿੰਦੇ ਨਹੀਂ 24 ਘੰਟੇ ਦੀ ਸੁੰਨ। ਆਖੋ ਵਾਹਿਗੁਰੂ, ਗੱਜ ਕੇ ਬੋਲੋ, ਕਿੰਨੇ ਚਿਰ ਦੀ? ਉਹਨੂੰ ਕਹਿੰਦੇ ਅਨਹਤ ਸੁੰਨ। ਕੀ ਕਹਿੰਦੇ? ਸਾਰੇ ਬੋਲੋ, ਪ੍ਰੇਮੀ ਹੋ, ਆਸ਼ਿਕ ਹੋ ਤੁਸੀਂ ਬਾਣੀ ਦੇ। ਕੀ ਕਹਿੰਦੇ? ਤੇ ਮੈਂ ਸਾਹਿਬ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ, ਨਹੀਂ ਫਿਰ ਤੁਸੀਂ ਤੇ ਭੱਜਦੇ ਹੋ, ਤੁਸੀਂ ਤੇ ਨਾ ਭੱਜੋ, ਮੈਂ ਤਾਂ ਦਰਸ਼ਨ ਕਰਕੇ ਨਿਹਾਲ ਹੋ ਗਿਆ, ਪਿਛਲੇ ਸਾਲ ਵਾਲੇ ਸਾਥੀ ਮਿਲ ਪਏ। ਇਸ ਤਰ੍ਹਾਂ ਨਾ ਕਰੋ, ਐ ਨਹੀਂ, ਇੱਕ ਥਾਂ ਟਿਕ ਜਾਓ। ਆਖੋ ਵਾਹਿਗੁਰੂ। ਮੈਂ ਪੁੱਛਿਆ ਬਾਪੂ ਜੀ, ਇਹ ਜਿਹੜਾ ਤੁਸੀਂ ਲਿਖਿਆ ਵੀ ਇੱਕ ਕੁਐਸਚਨ ਕੀਤਾ ਮਨੁੱਖਤਾ ਦੇ ਉੱਤੇ ਵੀ ਅਨਹਤ ਸੁੰਨ ਰਤੇ ਸੇ ਕੈਸੇ, ਜਿਹੜੇ 24 ਘੰਟੇ ਸੁੰਨ ਹੋ ਗਏ ਨੇ ਉਹ ਕਿਸ ਤਰ੍ਹਾਂ ਦੇ ਨੇ, ਉਹਨਾਂ ਦੀ ਕੀ ਪੋਜੀਸ਼ਨ ਆ, ਕੀ ਉਹਨਾਂ ਦੀ ਪੋਜੀਸ਼ਨ ਆ, ਕਿਸ ਥਾਂ ਤੇ ਉਹ ਖਲੋਤੇ ਨੇ ਜਿਹੜੇ ਇੱਕਦਮ 24 ਘੰਟੇ ਵਿਚਾਰਾਂ ਤੋਂ ਰਹਿਤ ਹੋ ਗਏ। ਮੇਰਾ ਬਾਪ ਪਤਾ ਕਿ ਮੈਨੂੰ ਕੀ ਕਹਿੰਦਾ, ਪਰਮਜੀਤ ਸਿਆਂ, ਅਨਹਤ ਸੁੰਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਜਿਹਦੇ ਵਿੱਚੋਂ ਨਿਕਲੇ ਸੀ ਉਹਦੇ ਵਰਗੇ ਹੋ ਗਏ ਨੇ। ਕੋਸ਼ਿਸ਼ ਕਰੋ ਵਿਚਾਰ ਬੰਦ ਹੋਣ ਤੇ ਕਰਨੇ ਇਸੇ ਨਹੀਂ ਜੇ। ਜਦੋਂ ਛੋਟੇ ਛੋਟੇ ਬੱਚੇ ਬੋਲਦੇ ਹੋਣ ਨਾ, ਆਖੋ ਵਾਹਿਗੁਰੂ, ਤੇ ਵੱਡਾ ਬੰਦਾ ਉੱਚੀ ਆਵਾਜ਼ ਵਿੱਚ ਚੁੱਪ ਆਹ ਜਿਹੜਾ ਤੁਸੀਂ ਵਾਹਿਗੁਰੂ ਕਹਿਣਾ ਹੈ ਨਾ, ਤੁਹਾਡੇ ਵਿਚਾਰਾਂ ਨੂੰ ਚੁੱਪ ਕਰਾਉਣਾ ਹੈ। ਇਸ ਤਰ੍ਹਾਂ ਕਰਕੇ ਵੇਖੋ ਤਾਂ ਕਿ ਅੰਦਰਲੇ ਵਿਚਾਰ ਰੁਕਣ। ਵਾਹਿਗੁਰੂ ਵਾਹਿਗੁਰੂ। ਰੁਕਣਗੇ, ਰੁਕਣਗੇ, ਜੇ ਇੱਥੇ ਨਾ ਰੁਕੇ ਕਿੱਥੇ ਰੁਕਣਗੇ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਕਾਗਰ। ਜੇ ਤੁਹਾਡੇ ਉਹਨੂੰ ਕੀ ਕਹਿੰਦੇ ਹੋ ਜਿਹੜਾ ਪੜ੍ਹਾਈ ਦਾ ਸਿਲੇਬਸ ਹੁੰਦਾ, ਗੁਰੂ ਗ੍ਰੰਥ ਸਾਹਿਬ ਜੀ ਸਾਡੀ ਪੜ੍ਹਾਈ ਦਾ, ਇਹਦੇ ਵਿੱਚ ਕਿਤੇ ਇਹ ਵੀ ਤੇ ਸਿਲੇਬਸ ਵਿੱਚ ਲਿਖਿਆ ਹੀ ਨਾ ਵੀ ਵਿਚਾਰ ਮਾਰੀ ਦੇ ਆ, ਨਹੀਂ ਪਤਾ ਲੱਗਾ। ਕਿਤੇ ਗੁਰਬਾਣੀ 'ਚ ਲਿਖਿਆ ਨਾ ਵੀ ਵਿਚਾਰ ਮਾਰਨ ਦਾ ਵੀ ਇੱਕ ਕੁਐਸਚਨ ਹੈਗਾ। ਤੁਹਾਡੇ ਸਿਲੇਬਸ ਵਿੱਚ ਇਹ ਵੀ ਲਿਖਿਆ ਵੀ ਸਿੱਖ ਨੇ ਇੱਕ ਦਿਨ ਆਪਣੇ ਕਿੰਨੀ ਕੁ ਪੜ੍ਹਾਈ ਕੀਤੀ ਇੱਥੇ, ਕਿੰਨਾ ਕੁ ਵਰਕ ਕੀਤਾ, ਕਿੰਨਾ ਕੁ ਰਾਤ ਸਾਰੀ ਸਾਰੀ ਬਹਿ ਕੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਮੈਂ ਪੇਪਰ ਦੇਣਾ, ਇਹਦੇ ਚੋਂ ਇੰਨੇ ਨੰਬਰ ਲੈਣੇ। ਜੇ ਤੈਨੂੰ ਇਹ ਸਵਾਲ ਆ ਜਾਏ ਜੱਸਾ ਸਿੰਘ ਇੱਧਰ ਵੇ, ਜੇ ਤੈਨੂੰ ਇਹ ਸਵਾਲ ਆ ਜਾਏ ਵੀ ਜੱਸਾ ਸਿਆਂ 45 46 ਸਾਲ ਦਾ ਹੋ ਗਿਆ, 50 ਸਾਲ ਦਾ ਹੋ ਚੱਲਿਆ, ਕਿੰਨੇ ਕੁ ਮਰੇ ਪੇਪਰ ਚੋਂ, ਤੇ ਫੇਰ ਉੱਥੇ ਤਾਂ ਕਿਸੇ ਲਈ ਲਿਹਾਜ਼ ਕਰਨਾ ਨਹੀਂ ਕਿ ਕਰ ਦੂ, ਲੈ ਜਾਓ ਕਿ ਕੋਈ ਮਾਸਟਰ ਇਸ ਤਰ੍ਹਾਂ ਦਾ ਲੱਭ ਕੇ ਜਿਹੜਾ ਐਵੇਂ ਨੰਬਰ ਲਾ ਦੂ। ਪੇਪਰ ਪੜ੍ਹਨ ਵਾਲਾ ਗੁਰੂ ਗ੍ਰੰਥ ਸਾਹਿਬ, ਆਖੋ ਵਾਹਿਗੁਰੂ। ਪੇਪਰ ਪਾਉਣ ਵਾਲਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਐਸਾ ਪਾਸ ਕਰੂਗਾ ਜਿਹਨੂੰ ਕੋਈ ਚੈਲੰਜ ਨਾ ਕਰ ਸਕੇ।